ਸੰਗਤਾਂ ਨੇ ਆਈ ਹੋਈ ਸਾਧ ਸੰਗਤਾਂ ਵਾਸਤੇ ਫਲਾਂ ਦੇ ਪ੍ਰਸ਼ਾਦ ਸਿਰੋਂ ਪਾਏ ਭੇਟ ਕੀਤੇ ਹਨ। ਸੱਚੇ ਪਾਤਸ਼ਾਹ, ਆਪ ਨੇ ਕਿਰਪਾ ਕਰਨਾ, ਨਗਰ ਖੇੜੇ ਦਾ ਵੀ ਭਲਾ ਕਰਨਾ, ਕਿਰਤ ਕਮਾਈਆਂ ਦੇ ਵਿੱਚ ਵਾਧੇ ਪਾਉਣੇ, ਮਾਲ ਮੁਲਕੀ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਅੰਤਰ ਜਾਮੀ ਰਿਜ਼ਕ ਵਧਾ ਕੇ ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੇ, ਮੋਕੋ ਕਰ ਸੰਤਨ ਕੀ ਪੂਰੇ। ਸਤਿਗੁਰੂ ਸੱਚੇ ਪਾਤਸ਼ਾਹ ਬਾਬਾ ਜੀ, ਸਮੂਹ ਨਗਰ ਇਲਾਕੇ ਦਾ ਭਲਾ ਕਰਨਾ, ਕਿਰਤ ਕਮਾਈਆਂ ਵਿੱਚ ਬਾਜ ਦੇਸ਼ ਵਿਦੇਸ਼ ਵਿੱਚ ਵਾਸੀਆਂ ਸਿੰਘ ਸੰਗਤਾਂ ਦਾ ਮਿਹਰ ਭਰਿਆ ਹੱਥ ਰੱਖ ਕੇ ਅੰਗ ਸੰਗ ਸਹਾਈ ਰਹਿਣਾ ਮਹਾਰਾਜ। ਸਰਬੱਤ ਦੇ ਕਾਰਜ ਖਲਾਸ ਕਰਨੇ, ਆਪ ਜੀ ਹੁਣ ਕਰੋ ਕਿਰਪਾ, ਲਾਵੋ ਭੋਗ ਹਰ ਰਾਏ। ਲੱਗਿਆ ਹੋਇਆ ਭੋਗ ਪ੍ਰਸ਼ਾਦ ਫਲਾਂ ਦਾ ਮਹਾਰਾਜ ਸਾਹਿਬ ਸੰਗਤਾਂ ਦੇ ਚਰਨਾਂ ਵਿੱਚ ਹੋਵੇ। ਜੋ ਜੀ ਛਕੇ ਸੋ ਆਪ ਜੀ ਦਾ ਹੀ ਨਾਮ ਜਪੇ। ਸਿੱਖ ਪੜ੍ਹਦੇ ਸੁਣਦੇ ਲਾਹੇਵੰਦ ਹੋਣ, ਸੁਖ ਹੋਵੇ, ਨਾਮ ਚੇਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ।
ਨਾਨਕ ਨਾਮ ਚੜ੍ਹਦੀ ਕਲਾ ਤੇਰੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ।
ਖਾਲਸਾ।
ਵਾਹਿਗੁਰੂ। ਕਿਹਨੂੰ?
ਅਗਲੇ ਬੜੇ ਪਾ ਦੋ ਬਾਬੇ ਗਏ ਬਾਹਰ ਪਾ ਦੋ ਬਾਬੇ।